ਉਹਨਾਂ ਨੂੰ
ਅਸੀਂ ਬਿਆਨ ਸਾਰੇ ਦੇਣ ਨੂੰ ਪਿੰਡ ਪੂਰਾ ਤਿਆਰ ਬੈਠੇ ਆ। ਇਹ ਸਾਡੇ ਸਰਪੰਚ ਸਾਹਿਬ ਆ, ਜੋ ਕਹੋਗੇ ਉਹ ਅਸੀਂ ਜਦੀ ਕਰ ਲਵਾਂਗੇ। ਨਹੀਂ, ਆਂਦੇ ਹਫ਼ਤੇ ਤੱਕ ਆਂਦੇ ਹਫ਼ਤੇ ਤੱਕ ਅਸੀਂ ਫੇਰ ਧਰਨਾ ਲਾਵਾਂਗੇ।
ਉਹਨਾਂ ਨੂੰ ਫੜੋ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਫੜ ਕੇ ਤੇ ਸਾਹਮਣੇ ਪੇਸ਼ ਕਰੋ ਪਹਿਲਾਂ ਜੀ, ਤਾਂ ਧਰਨਾ ਚੱਕਿਆ ਜਾਊਗਾ। ਇਹ ਤਾਂ ਧਰਨਾ ਖੁੱਲ੍ਹਿਆ ਗਿਆ ਜਨਾਬ, ਇਹ ਤਾਂ ਧਰਨਾ ਸਰ ਖੁੱਲ੍ਹਿਆ ਗਿਆ। ਉਹਨਾਂ ਨੂੰ ਫੜੋ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਫੜੋ, ਕੋਈ ਬੰਦਾ ਇੱਥੇ ਪੇਸ਼ ਕਰੋ ਵੀ ਹਾਂ ਵੀ ਉਹਨਾਂ ਦੇ ਪਰਿਵਾਰ ਦਾ ਮੈਂਬਰ ਕੋਈ ਲੈ ਕੇ ਆਂਦਾ ਫੜ ਕੇ, ਫੇਰ ਧਰਨਾ ਚੱਕਿਆ ਜਾਊਗਾ। ਕੋਈ ਸਾਈਡ ਕੋਈ ਸਾਈਡ ਤੇ ਨਹੀਂ ਕਰਨਾ ਜੀ। ਉਹਨਾਂ ਨੂੰ ਫੜੋ, ਉਹਨਾਂ ਦੇ ਪਰਿਵਾਰ ਨੂੰ ਫੜੋ, ਪਰਿਵਾਰ ਦੇ ਰਿਸ਼ਤੇਦਾਰਾਂ ਨੂੰ ਫੜੋ, ਫੇਰ ਸਾਡੇ ਸਾਹਮਣੇ ਕਰੋ ਵੀ ਅਸੀਂ ਆਹ ਬੰਦੇ ਫੜ ਕੇ ਲੈ ਕੇ ਆਂਦੇ ਨੇ, ਫੇਰ ਧਰਨਾ ਕਰਾਂਗੇ।
ਬਿਆਨ ਕਰ ਲਓ ਜੀ, ਬੰਦੇ ਕਰ ਲਓ, ਤਾਂ ਪਰਚਾ ਦੇ ਦਿਓ, ਅਸੀਂ ਸਾਰੇ ਉੱਥੇ ਕਰਾਂਗੇ। ਬਿਆਨ ਕਰ ਲਓ, ਬਿਆਨ ਦੇਣ ਨੂੰ ਪਿਆਰ ਆਪਦਾ ਪਿੰਡ ਖੜਿਆ ਏ, ਸਾਰੇ ਕਰੋ। ਅਸੀਂ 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 ਧਰਨਾ ਚੱਕ ਲਾਂਗੇ। ਸਾਨੂੰ ਪਤਾ ਏ, ਇਹ ਜਿਹੜੇ ਬੰਦੇ ਖੜੇ ਆ ਉਹਨਾਂ ਨੂੰ ਵੀ ਪਤਾ ਏ, ਕੱਲ ਨੂੰ ਉਹਨਾਂ ਪਰ ਵੀ ਇਹ ਭਾਅ ਵਿਕ ਸਕਦੀ ਆ। ਇਹ ਦਸ ਮਿੰਟ ਖੜਨ ਚੋਂਗੇ ਤਾਂ ਕੋਈ ਇਹਨਾਂ ਨੂੰ ਆਰਤ ਨਹੀਂ ਆਵੇ। ਉਹ ਵੀ ਭੈਣ ਭਾਈ ਆ, ਉਹ ਵੀ ਬੱਚਾ ਕਿਸੇ ਦਾ ਮਰਿਆ ਜਿਹੜਾ, ਉਹ ਵੀ ਉਹ ਵੀ ਬੱਚਾ ਦਾ ਕਿਸੇ ਦਾ। ਇਹ ਦਸ ਮਿੰਟ ਤੁਸੀਂ ਮੇਰੇ ਵੀਰੋ ਜਿਹੜੇ ਖੜੇ ਆ, ਜੇ ਖੜ ਜਾਓਗੇ, ਕੋਈ ਤੁਹਾਡੇ ਕੋਲ ਪਾੜ ਨਹੀਂ ਢਹਿਣ ਲੱਗਿਆ। ਦਸ ਮਿੰਟ ਤੁਸੀਂ ਵੀ ਆ, ਤੁਹਾਨੂੰ ਵੀ ਪਤਾ ਏ, ਤੁਹਾਡੇ ਵੀ ਇੱਕ ਇੱਕ ਪਰਿਵਾਰ ਦਾ ਕੋਈ ਨਾ ਕੋਈ ਬੰਦਾ ਉਹ ਹੋਇਆ ਹੋਊਗਾ, ਉਹਨਾਂ ਨੂੰ ਵੀ।
ਪਤਾ ਹੋਣਾ ਚਾਹੀਦਾ, ਪਬਲਿਕ ਨੂੰ ਪਤਾ ਹੋਣਾ ਚਾਹੀਦਾ।
ਜੋ ਤੁਸੀਂ ਮੰਗ ਕਰ ਰਹੇ ਹੋ, ਡਿਪਟੀ ਸਾਹਿਬ ਨੇ ਵੀ ਕਹਿਤਾ, ਉਹ ਪਰਚਾ ਦਰਜ ਹੋ ਰਿਹਾ। ਪਰਚਾ ਦਰਜ ਕਰਨ ਲਈ ਆਪਾਂ ਨੂੰ ਬੰਦੇ ਦੇ ਬਿਆਨ ਲਿਖਣੇ ਜ਼ਰੂਰੀ ਨੇ। ਜਿੰਨਾ ਟਾਈਮ ਆਪਾਂ ਬਿਆਨ ਲਿਖ ਰਹੇ ਹਾਂ, ਓਨਾ ਟਾਈਮ ਆਪਾਂ ਸੜਕ ਖਾਲੀ ਕਰਕੇ ਸਾਈਡ ਤੇ ਹੋ ਜਾਈਏ। ਤੁਹਾਡਾ ਇੱਕ ਘੰਟੇ
ਜਨਾਬ, ਤੁਸੀਂ ਆਪਣੀ ਟੀਮ ਭੇਜੋ, ਰਿਸ਼ਤੇਦਾਰਾਂ ਨੂੰ ਭੇਜੋ, ਕੋਈ ਰਿਸ਼ਤੇਦਾਰ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਹਾਂ, ਤੇਰੇ ਵਿੱਚੋਂ ਚਿੱਟਾ ਬੰਦ ਕਰੋ। ਧਰਨਾ ਚੱਕਿਆ ਜਾਣਾ, ਫਿਰ ਕੋਈ ਕਾਰਵਾਈ ਨਹੀਂ ਹੋਣੀ। ਅੱਜ ਆਪਾਂ ਸਾਰੇ ਭੈਣ ਭਾਈ ਇਕੱਠੇ ਹੋਏ ਆ। ਦੇਖੋ, ਨੌਜਵਾਨ ਛੇ ਫੁੱਟ ਦਾ ਗੱਭਰੂ ਟਰਾਲੀ ਦੇ ਵਿੱਚ ਪਿਆ ਏ। ਇੱਕ ਪਰਿਵਾਰ ਦੇ ਅੱਠ ਦਿਨ ਦੇ ਵਿੱਚ ਦੋ ਜੀ ਪੂਰੇ ਹੋ ਗਏ। ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! Bhinder Happy M L A ਮੁਰਦਾਬਾਦ! Happy M L A ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਚਿੱਟਾ ਬੰਦ ਕਰੋ ਜੀ, ਬੰਦ ਕਰੋ, ਬੰਦ ਕਰੋ, ਬੰਦ ਕਰੋ। Happy M L A ਮੁਰਦਾਬਾਦ! Happy M L A ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਐਮਐਲਏ ਮੁਰਦਾਬਾਦ, ਮੁਰਦਾਬਾਦ।
ਕਰਾਓ ਤੇ ਅਸੀਂ ਅਗਲੀ ਕਰਨੀ ਪਰਚਾ ਦਰਜ ਹੋ ਗਿਆ।